ਜੀ, Sunny silk store Rajpura, Punnia boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ। ਅੱਜ ਆਪਣੇ ਬਲੌਗ ਦੇ ਵਿੱਚ ਬਹੁਤ ਅੱਛੇ ਸੂਟਸ ਲੈ ਕੇ ਆਏ, ਸਰਦਾਰੀ ਸੂਟਸ ਲੈ ਕੇ ਆਏ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਹੁੰਦਾ ਕਿ ਸਾਨੂੰ ਸੂਟਸ ਇੱਦਾਂ ਦੇ ਚਾਹੀਦੇ ਜੇ ਸਾਡਾ ਸਾਡਾ ਫੰਕਸ਼ਨ ਵੀ ਅਟੈਂਡ ਹੋ ਜਾਵੇ ਤੇ ਬਾਅਦ ਵਿੱਚ ਵੀ ਅਸੀਂ ਇਹਨਾਂ ਨੂੰ ਯੂਜ਼ ਕਰ ਲਈਏ, ਤਾਂ ਉੱਦਾਂ ਦੀ ਵੈਰਾਈਟੀ ਰਹਿੰਦੀ ਹੈ। ਸਾਡੇ ਸਟੋਰ ਦੇ ਵਿੱਚ ਤਾਂ ਬਹੁਤ ਸੇਲ ਹੁੰਦੀ ਹੈ। ਅੱਜ ਅਸੀਂ ਆਪਣੇ ਬਲੌਗ ਦੇ ਵਿੱਚ ਲੈ ਕੇ ਆਏ, ਬਹੁਤ ਅੱਛੇ ਸੂਟਸ ਹੈ। ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ ਔਰ ਸ਼ੇਅਰ ਜ਼ਰੂਰ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਡਿਜ਼ਾਈਨਿੰਗ ਜਿਹੜੀ ਰਹੇਗੀ ਪਿਓਰ ਸਰਦਾਰੀ ਰਹੇਗੀ। ਫੈਬਰਿਕ ਜਿਹੜਾ ਰਹੇਗਾ ਉਹ ਰਹੇਗਾ ਸ਼ਿਮਰ ਬਰਬਰੀ ਤੇ ਨਾਲ ਰਹੇਗਾ ਦੁਪੱਟਾ ਚਨੌਨ ਦਾ ਔਰ ਬਹੁਤ ਅੱਛੇ ਸੂਟਸ ਰਹਿਣਗੇ। ਫਸਟ ਡਿਜ਼ਾਈਨ ਜਿਹੜਾ ਰਹੇਗਾ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਪਿਆਜੀ ਕਲਰ ਦੇ ਵਿੱਚ। ਕਲਰ ਰਹੇਗਾ ਪਿਆਜੀ, ਬਰਬਰੀ ਸ਼ਿਮਰ ਬੇਸ ਰਹੇਗਾ। ਨਾਲ ਇਹਦੇ ਨਾਲ ਜਿਹੜਾ ਇਹਦਾ ਵਰਕ ਰਹੇਗਾ, ਬਾਰਡਰ ਤੇ ਵਰਕ ਰਹੇਗਾ, ਬਹੁਤ ਹੀ ਸੋਹਣਾ ਵਰਕ ਰਹੇਗਾ ਬਾਰਡਰ ਦੇ ਉੱਪਰ ਤੇ ਸਾਰੀ ਸ਼ਰਟ ਦੇ ਉੱਪਰ ਪ੍ਰੋਪਰ ਹੈਂਡ ਵਰਕ ਕਰਿਆ, ਪ੍ਰੋਪਰ ਹੈਂਡ ਵਰਕ ਰਹੇਗਾ ਸ਼ਰਟ ਦੇ ਉੱਪਰ। ਨੀਚੇ ਬਾਰਡਰ ਤੇ ਵੀ ਹੈਂਡ ਵਰਕ ਹੈ ਤੇ ਸ਼ਰਟ ਦੇ ਉੱਪਰ ਵੀ ਪ੍ਰੋਪਰ ਹੈਂਡ ਵਰਕ ਹੈ। ਜਿਸ ਤਰ੍ਹਾਂ ਮਤਲਬ ਪਲੇਨ ਪ੍ਰਿੰਟ ਦੇ ਉੱਪਰ ਹਲਕੀ ਜਿਹੀ ਐਮਬ੍ਰੋਇਡਰੀ ਕਰਕੇ ਸੂਟ ਨੂੰ ਡਿਜ਼ਾਈਨਰ ਬਣਾਇਆ ਗਿਆ। ਤੇ ਨਾਲ ਰਹੇਗਾ ਦੁਪੱਟਾ। ਦੁਪੱਟਾ ਜਿਹੜਾ ਰਹੇਗਾ ਉਹ ਰਹੇਗਾ ਚਨੌਨ ਦਾ, ਫੁੱਲ ਚਨੌਨ ਦਾ ਦੁਪੱਟਾ ਰਹੇਗਾ। ਉਹ ਪੂਰੇ ਦੁਪੱਟੇ ਨੂੰ ਡਿਜੀਟਲ ਪ੍ਰਿੰਟ ਨਾਲ ਪ੍ਰਿੰਟ ਕਰਿਆ ਹੋਇਆ, ਉਹ ਸੌਰੀ, ਡਿਜੀਟਲ ਪ੍ਰਿੰਟ ਕਰਿਆ ਹੋਇਆ ਪੂਰੇ ਦੁਪੱਟੇ ਦੇ ਵਿੱਚ ਤੇ ਦੁਪੱਟੇ ਤੇ ਫੁੱਲ ਫੋਰ ਸਾਈਡ ਹਲਕੀ ਜਿਹੀ ਪਾਈਪਿੰਗ ਲੈਸ ਲੱਗੀ ਹੋਈ ਹੈ ਤੇ ਹਲਕੀ ਹਲਕੀ ਸਰੋਸਕੀ ਲੱਗੀ ਹੈ। ਤੇ ਨਾਲ ਜਿਹੜੇ ਇਹਦੇ ਕਲਰਸ ਰਹਿਣਗੇ, ਡਿਫਰੈਂਟ ਕਲਰਸ ਰਹਿਣਗੇ। ਫਰਸਟ ਕਲਰ ਜਿਹੜਾ ਰਹੇਗਾ ਇਹਦਾ ਪਿਆਜੀ ਕਲਰ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ। ਉਸ ਤੋਂ ਬਾਅਦ ਜਿਹੜਾ ਇਹਦਾ ਸੈਕਿੰਡ ਕਲਰ ਰਹੇਗਾ ਉਹ ਰਹੇਗਾ ਪੀਚ ਕਲਰ ਔਰ ਇਹ ਕਲਰ ਡਸਟੀ ਕਲਰ ਹੈ। ਇਹ ਪੀਚ ਜੋਗਿਆ ਪੀਚ ਨਹੀਂ ਹੈ, ਬਿਲਕੁਲ ਸੋਬਰ ਜਿਹਾ ਪੀਚ ਹੈ, ਪੀਚ ਹੈ। ਤੇ ਕਲਰ ਜਿਹੜਾ ਰਹੇਗਾ ਬਹੁਤ ਹੀ ਸਰਦਾਰੀ ਕਲਰ ਰਹੇਗਾ। ਕੈਮਰਾਮੈਨ, ਇਹ ਬਾਟਮ ਰਹੇਗੀ, ਕਈ ਵਾਰੀ ਕਲਰਸ ਦੇ ਉੱਪਰ ਪਤਾ ਲੱਗਦਾ ਹੈ, ਤਾਂ ਇਸ ਤਰ੍ਹਾਂ ਹੀ ਇਹਦੀ ਕਲਰਿੰਗ ਰਹੇਗੀ। ਤੇ ਇਹ ਰਹੇਗਾ ਇਹਦੇ ਨਾਲ ਦੁਪੱਟਾ ਔਰ ਦੁਪੱਟਾ ਜਿਹੜਾ ਰਹੇਗਾ ਉਹ ਵੀ ਪਿਓਰ ਚਨੌਨ ਦਾ ਰਹੇਗਾ, ਬਹੁਤ ਹੀ ਸੋਹਣਾ ਔਰ ਬਹੁਤ ਹੀ ਸਰਦਾਰੀ ਦੁਪੱਟਾ ਰਹੇਗਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਕੈਮਰਾਮੈਨ ਪ੍ਰੋਪਰ ਦਿਖਾ ਰਹੇ ਹੈ। ਤੇ ਇਹਦਾ ਜਿਹੜਾ ਕਲਰ ਰਹੇਗਾ, ਥਰਡ ਕਲਰ ਜਿਹੜਾ ਰਹੇਗਾ ਉਹ ਰਹੇਗਾ ਬਿਲਕੁਲ ਨਿਊ ਕਲਰ। ਨਾ ਇਹ ਪੀਚ ਕਲਰ ਹੈ, ਨਾ ਇਹ ਪਿਆਜੀ ਕਲਰ ਹੈ, ਨਾ ਇਹ ਪਿੰਕ ਕਲਰ ਹੈ, ਬਿਲਕੁਲ ਨਿਊ ਜਿਹਾ ਕਲਰ ਹੈ, ਡਸਟੀ ਜਿਹਾ ਕਲਰ ਹੈ, ਗੋਲਡਨ ਬਰਾਊਨ ਗੋਲਡਨ ਕਲਰ ਹੈ, ਕਿਉਂਕਿ ਅੱਜਕੱਲ੍ਹ ਹਰ ਇੱਕ ਕਸਟਮਰ ਦੀ ਡਿਮਾਂਡ ਰਹਿੰਦੀ ਹੈ ਕਿ ਸਾਨੂੰ ਡਿਫਰੈਂਟ ਕਲਰ ਚਾਹੀਦਾ, ਡਿਫਰੈਂਟ ਸਟਾਈਲ ਚਾਹੀਦਾ, ਤਾਂ ਉਹਨਾਂ ਵਾਸਤੇ ਆਹ ਕਲਰ ਬਹੁਤ ਅੱਛਾ ਰਹੇਗਾ, ਬਹੁਤ ਹੀ ਪਿਆਰਾ ਰਹੇਗਾ। ਗੋਲਡਨ ਬਰਾਊਨ ਕਲਰ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਔਰ ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਰਹੇਗਾ, ਵਿਦ ਸ਼ਿਪਿੰਗ ਰਹੇਗਾ, ਸ਼ਿਪਿੰਗ ਐਕਸਟਰਾ ਨਹੀਂ ਦੇਣੀ ਪਏਗੀ। ਰੀਜ਼ਨੇਬਲ ਪ੍ਰਾਈਸ ਹੈ ਕਿਉਂਕਿ ਇਹ ਜਿਹੜਾ ਫੈਬਰਿਕ ਹੈ ਮਾਰਕੀਟ ਦੇ ਵਿੱਚ ਪੰਤਾਲੀ ਸੌ ਦਾ, ਚਾਰ ਹਜ਼ਾਰ ਦਾ, ਇਸ ਰੇਂਜ ਦੇ ਵਿੱਚ ਵਿਕ ਰਿਹਾ, ਲੇਕਿਨ ਅਸੀਂ ਆਪਣੇ ਚੈਨਲ ਦੇ ਵਿੱਚ ਔਰ ਆਪਣੇ ਸਟੋਰ ਦੇ ਵਿੱਚ ਪੈਂਤੀ ਸੌ ਸੇਲ ਕਰਦੇ ਹਾਂ ਤੇ ਇਹਦਾ ਜਿਹੜਾ ਪ੍ਰਾਈਸ ਰਹੇਗਾ ਪੈਂਤੀ ਸੌ ਰਹੇਗਾ। ਨੈਕਸਟ ਆਰਟੀਕਲ ਜਿਹੜਾ ਰਹੇਗਾ ਇਹ ਵੀ ਬਹੁਤ ਹੀ ਪਿਆਰਾ ਆਰਟੀਕਲ ਹੈ। ਪ੍ਰਾਈਸ ਸੇਮ ਰਹੇਗਾ ਅੱਜ ਦੀ ਵੀਡੀਓ ਦੇ ਵਿੱਚ, ਪ੍ਰਾਈਸ ਸਭ ਦਾ ਸੇਮ ਰਹੇਗਾ। ਆਹ ਦੇਖੋ, ਸਟਾਈਲ ਦੇਖੋ, ਬਹੁਤ ਪਿਆਰਾ ਅਲਟੀਮੇਟ ਸਟਾਈਲ, ਨੀਚੇ ਬਾਰਡਰ ਤੇ ਵਰਕ ਰਹੇਗਾ, ਬਾਰਡਰ ਤੇ ਵਰਕ ਦਿਖਾਣਗੇ ਕੈਮਰਾਮੈਨ ਪ੍ਰੋਪਰ। ਨਾਲ ਫੁੱਲ ਚਨੌਨ ਦਾ ਦੁਪੱਟਾ ਰਹੇਗਾ, ਫੁੱਲ ਚਨੌਨ ਦਾ ਦੁਪੱਟਾ ਰਹੇਗਾ। ਆਹ ਦੇਖੋ, ਆਹ ਦੁਪੱਟਾ ਰਹੇਗਾ, ਪ੍ਰੋਪਰ ਦੁਪੱਟਾ ਰਹੇਗਾ। ਬਹੁਤ ਸਰਦਾਰੀ ਸੂਟ ਹੈ, ਬਹੁਤ ਹੀ ਪਿਆਰਾ ਸੂਟ ਹੈ। ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਰਹੇਗਾ। ਕਲਰਸ ਦੇਖ ਲਓ, ਪਹਿਲਾ ਕਲਰ ਜਿਹੜਾ ਇਹਦਾ ਕਲਰ ਰਹੇਗਾ ਪਿਓਰ ਜਾਮਨੀ ਕਲਰ ਰਹੇਗਾ। ਜਾਮਨੀ ਕਲਰ ਵੀ ਇਹ ਨਹੀਂ ਹੈ ਤੇਜ਼ ਨਹੀਂ ਹੈ, ਬਹੁਤ ਮਤਲਬ ਮਿਡਲ ਏਜ ਵਾਸਤੇ ਹਰ ਇੱਕ ਮਤਲਬ ਉਹਨਾਂ ਨੂੰ ਹੁੰਦਾ ਕਿ ਸਾਨੂੰ ਇੱਦਾਂ ਦੇ ਸੋਬਰ ਜਿਹੇ ਕਲਰ ਚਾਹੀਦੇ ਜਿਹੜੀ ਸਾਡੀ ਅਲਮੀਰਾ ਵਿੱਚ ਕਲਰ ਨਾ ਹੋ। ਇਸ ਕਰਕੇ ਇਹਨਾਂ ਦੀ ਕਲਰਿੰਗ ਹੀ ਬਹੁਤ ਮੈਟਰ ਕਰਦੀ ਹੈ, ਕਿਉਂਕਿ ਇਸ ਬ੍ਰਾਂਡ ਦੀ ਕਲਰਿੰਗ ਹੀ ਬਹੁਤ ਮੈਟਰ, ਕਿਉਂਕਿ ਐਕਚੁਅਲੀ ਜਿਹੜੇ ਜਿਨ੍ਹਾਂ ਦੀ ਫੈਕਟਰੀ ਆ ਉਹ ਵੀ ਪਿਓਰ ਪੰਜਾਬੀ ਬੰਦੇ ਆ, ਤਾਂ ਉਹਨਾਂ ਨੂੰ ਹੁੰਦਾ ਕਿ ਅਸੀਂ ਆਪਣੇ ਪੰਜਾਬੀ ਕਸਟਮਰ ਵਾਸਤੇ ਪੰਜਾਬੀ ਕਲਰ ਹੀ ਲੈ ਕੇ ਆਈਏ। ਇਸ ਕਰਕੇ ਇਹਨਾਂ ਦੀ ਜਿਹੜੀ ਚੁਆਇਸ ਹੈ, ਡਿਜ਼ਾਈਨਿੰਗ ਹੈ, ਇਹਨਾਂ ਦੀ ਪਿਓਰ ਪੰਜਾਬੀ ਰਹਿੰਦੀ ਹੈ, ਇਹਨਾਂ ਦੀ ਕਲਰਿੰਗ ਡਿਜ਼ਾਈਨਿੰਗ ਬਿਲਕੁਲ ਡੀਸੈਂਟ ਰਹਿੰਦੀ ਹੈ। ਆ ਦੁਪੱਟਾ ਦੇਖੋ, ਇਹਦਾ ਦੁਪੱਟਾ ਦੇਖੋ, ਬਹੁਤ ਹੀ ਸੋਹਣਾ ਸਰੋਸਕੀ ਸੀਕੁਐਂਸ ਦੇ ਵਿੱਚ ਦੁਪੱਟਾ ਰਹੇਗਾ। ਇਹਦੇ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਆਪ ਕੈਮਰਾਮੈਨ ਦਿਖਾਣਗੇ। ਆਹ ਦੇਖੋ, ਆਹ ਸੀਕੁਐਂਸ ਦੇ ਵਿੱਚ ਦੁਪੱਟਾ ਹੈ, ਹਲਕੀ ਹਲਕੀ ਸੀਕੁਐਂਸ ਦੀ ਪ੍ਰਿੰਟਿੰਗ ਫੈਬਰਿਕ ਹੈ, ਸੀਕੁਐਂਸ ਦੇ ਉੱਪਰ ਹੀ ਪ੍ਰਿੰਟ ਕਰਤਾ ਇਹਨਾਂ ਨੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਕਸਟਮਰ ਦੀ ਡਿਮਾਂਡ ਰਹਿੰਦੀ ਹੈ ਕਿ ਸਾਨੂੰ ਕੁਝ ਐਕਸਟਰਾ ਚਾਹੀਦਾ, ਕੁਝ ਐਕਸਟਰਾ ਔਰ ਕੁਝ ਡਿਫਰੈਂਟ ਚਾਹੀਦਾ। ਇਸ ਕਰਕੇ ਇਹਨਾਂ ਦੀ ਜਿਹੜੀ ਪ੍ਰਿੰਟਿੰਗ ਦੇ ਉੱਪਰ ਹੀ, ਸੀਕੁਐਂਸ ਦੇ ਉੱਪਰ ਹੀ ਪ੍ਰਿੰਟ ਕਰਤਾ ਇਹਨਾਂ ਨੇ। ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ, ਬਿਲਕੁਲ ਨਿਊ ਕਲਰ, ਕੋਈ ਪਿੰਕ ਨਹੀਂ, ਕੋਈ ਪੀਚ ਨਹੀਂ, ਕੋਈ ਗਾਜਰੀ ਨਹੀਂ, ਬਿਲਕੁਲ ਡਿਫਰੈਂਟ ਕਲਰ। ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਪ੍ਰਿੰਟਿੰਗ ਦੇਖੋ, ਨਾਈਸ ਪ੍ਰਿੰਟਿੰਗ। ਤੇ ਨੈਕਸਟ ਜਿਹੜਾ ਕਲਰ ਰਹੇਗਾ ਇਹ ਰਹੇਗਾ ਗ੍ਰੀਨਿਸ਼ ਕਲਰ। ਅੱਜ ਕੱਲ੍ਹ ਗ੍ਰੀਨਿਸ਼ ਕਲਰ ਦੀ ਬਹੁਤ ਡਿਮਾਂਡ ਹੈ, ਕਾਫੀ ਕਸਟਮਰ ਚੁਆਇਸ ਕਰਦੇ ਹੈ ਗ੍ਰੀਨਿਸ਼ ਕਲਰ, ਗ੍ਰੀਨ ਕਲਰ ਨੂੰ ਬਹੁਤ ਜ਼ਿਆਦਾ ਕਸਟਮਰ ਡਿਮਾਂਡ ਕਰਦੇ ਹੈ। ਇਸ ਕਰਕੇ ਇਹ ਜਿਹੜਾ ਕਲਰ ਹੈ ਗ੍ਰੀਨਿਸ਼ ਕਲਰ, ਬਹੁਤ ਹੀ ਪਿਆਰਾ ਕਲਰ ਔਰ ਪ੍ਰਿੰਟਿੰਗ ਪਿਓਰ ਸਰਦਾਰੀ ਪ੍ਰਿੰਟਿੰਗ, ਪਿਓਰ ਸਰਦਾਰੀ ਪ੍ਰਿੰਟਿੰਗ। ਦੁਪੱਟਾ ਦੇਖੋ, ਬਹੁਤ ਹੀ ਪਿਆਰਾ, ਸੀਕੁਐਂਸ ਦੇ ਉੱਪਰ ਵਰਕ ਕਰਤਾ ਹੈ। ਨੈਕਸਟ ਜਿਹੜਾ ਇਹਦਾ ਡਿਜ਼ਾਈਨ ਰਹੇਗਾ, ਪ੍ਰਾਈਸ ਸਭ ਦਾ ਪੈਂਤੀ ਸੌ ਰਹੇਗਾ ਅੱਜ ਦੀ ਵੀਡੀਓ ਦੇ ਵਿੱਚ। ਨੈਕਸਟ ਜਿਹੜਾ ਡਿਜ਼ਾਈਨ ਰਹੇਗਾ ਇਹ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਮਸਟਰਡ ਕਲਰ ਦੇ ਉੱਪਰ, ਮਸਟਰਡ ਕਲਰ ਉੱਪਰ ਹਲਕੇ ਹਲਕੇ ਫਲਾਵਰ ਗ੍ਰੇ ਕਲਰ ਦੇ, ਪਿੰਕ ਕਲਰ ਦੇ, ਤੇ ਨਾਲ ਰਹੇਗਾ ਦੁਪੱਟਾ। ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ, ਬਹੁਤ ਹੀ ਪਿਆਰਾ ਪਿਓਰ ਸਰਦਾਰੀ ਦੁਪੱਟਾ ਰਹੇਗਾ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਆਹ ਦੇਖੋ ਫੋਰ ਸਾਈਡ ਬਾਰਡਰ ਬਣਿਆ ਹੈ, ਸਾਈਡ ਪੂਰੇ ਫਲਾਵਰ ਫਲਾਵਰ ਪ੍ਰਿੰਟ ਕਰੇ ਹੋਏ ਆ ਪੂਰੇ ਦੁਪੱਟੇ ਨੂੰ, ਤੇ ਪਿਓਰ ਸਰਦਾਰੀ ਪ੍ਰਿੰਟਿੰਗ ਹੈ। ਨੈਕਸਟ ਜਿਹੜਾ ਕਲਰ ਰਹੇਗਾ ਇਹ ਵੀ ਡਿਫਰੈਂਟ ਕਲਰ ਰਹੇਗਾ, ਗੋਲਡਨ ਕਲਰ। ਗੋਲਡਨ ਕਲਰ ਵੀ ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਸੋਹਣਾ ਕਲਰ ਹੈ ਗੋਲਡਨ ਕਲਰ। ਪ੍ਰਾਈਸ ਪੈਂਤੀ ਸੌ ਹੀ ਰਹੇਗਾ। ਆਹ ਦੇਖੋ ਕਲਰ ਦੇਖੋ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਆਹ ਦੇਖੋ ਪੂਰੇ ਦੁਪੱਟੇ ਨੂੰ ਪ੍ਰਿੰਟ ਕਰਿਆ, ਪੂਰੇ ਦੁਪੱਟੇ ਨੂੰ।
ਨੈਕਸਟ ਜਿਹੜਾ ਆਰਟੀਕਲ ਰਹੇਗਾ, ਇਹ ਰਹੇਗਾ ਔਰਗੈਂਜ਼ਾ ਦੇ ਵਿੱਚ। ਇਹ ਰਾਮ ਟੈਕਸ ਦੇ ਪ੍ਰਿੰਟ ਦੇ ਵਿੱਚ ਰਹੇਗਾ, ਰਾਮ ਟੈਕਸ ਦੀ ਡਿਜ਼ਾਈਨਿੰਗ ਦੇ ਵਿੱਚ ਰਹੇਗਾ। ਔਰਗੈਂਜ਼ਾ ਪ੍ਰਿੰਟ ਰਹੇਗਾ, ਨਾਲ ਰਹੇਗਾ ਇਹਦੇ ਉੱਪਰ ਵਰਕ, ਸੈਂਟਰ ਦੇ ਉੱਪਰ ਪਾਕਿਸਤਾਨੀ ਵਰਕ ਦਿਆ ਹੋਇਆ। ਕੈਮਰਾਮੈਨ ਪ੍ਰੋਪਰ ਦਿਖਾਣਗੇ ਇਸ ਡਿਜ਼ਾਈਨ। ਬਹੁਤ ਹੀ ਪਿਆਰਾ ਆਰਟੀਕਲ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ। ਪੂਰੇ ਦੁਪੱਟੇ ਨੂੰ, ਪੂਰੇ ਸ਼ਰਟ ਨੂੰ ਵਰਕ ਕਰਿਆ ਹੋਇਆ ਤੇ ਸਾਈਡ ਤੇ ਪ੍ਰਿੰਟਿੰਗ ਹੈ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਤੇ ਨੀਚੇ ਬਾਰਡਰ ਤੇ ਵਰਕ ਕਰਿਆ ਹੋਇਆ ਹੈ, ਪਾਕਿਸਤਾਨੀ ਸਟਾਈਲ ਦੇ ਹੋਇਆ, ਪੈਨਲ ਸਟਾਈਲ ਦਿਆ ਹੋਇਆ। ਆਹ ਦੂਰੋਂ ਦਿਖਾਣਗੇ ਕੈਮਰਾਮੈਨ, ਪ੍ਰੋਪਰ ਹੀ panel style, pure Pakistani style ਦਿਆ। ਔਰ ਪਲੇਨ ਸਲਵਾਰ ਰਹੇਗੀ ਇਹਦੇ ਨਾਲ ਔਰ ਦੁਪੱਟਾ ਜਿਹੜਾ ਰਹੇਗਾ ਉਹ ਵੀ ਔਰਗੈਂਜ਼ਾ ਦਾ ਰਹੇਗਾ, ਦੁਪੱਟਾ ਵੀ ਔਰਗੈਂਜ਼ਾ ਦਾ ਰਹੇਗਾ। ਕੈਮਰਾਮੈਨ ਦਿਖਾਣਗੇ। ਆ ਦੇਖੋ, ਇਹਦੀ ਸਨੈਪ ਹੈਗੀ, ਨਾਲ ਸਨੈਪ ਐਡ ਹੁੰਦੀ ਹੈ ਇਹਨਾਂ ਦੇ ਨਾਲ ਤੇ ਆ ਇਹਦਾ ਦੁਪੱਟਾ ਰਹੇਗਾ। ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ। ਦੁਪੱਟੇ ਨੂੰ ਪਿਓਰ ਫੋਰ ਸਾਈਡ ਪ੍ਰਿੰਟ ਕਰਿਆ ਹੋਇਆ, ਜਿਹੜਾ ਸਾਈਡ ਤੇ ਪ੍ਰਿੰਟ ਦਿਆ ਸ਼ਰਟ ਦੇ ਉੱਪਰ ਤੇ ਸੈਂਟਰ ਦੇ ਵਿੱਚ ਪ੍ਰਿੰਟ ਕਰਿਆ ਹੋਇਆ, ਜਿਹੜਾ ਸੈਂਟਰ ਦੇ ਵਿੱਚ ਪ੍ਰਿੰਟ ਕਰਿਆ। ਬਹੁਤ ਹੀ ਪਿਆਰਾ ਡਿਜ਼ਾਈਨਰ ਔਰ ਸਰਦਾਰੀ ਸੂਟ ਔਰ ਪੂਰੇ ਦੁਪੱਟੇ ਨੂੰ ਕਰੋਸ਼ੇ ਦੀ ਲੈਸ ਲੱਗੀ ਹੋਈ ਹੈ ਨਾਲ ਦੇ ਕਲਰ ਦੀ। ਇਹਨਾਂ ਦੀ ਫਿਨਿਸ਼ਿੰਗ, ਇਹਨਾਂ ਦੀ ਡਿਜ਼ਾਈਨਿੰਗ ਪ੍ਰੋਪਰ ਸਹੀ ਰਹਿੰਦੀ ਹੈ। ਪ੍ਰਾਈਸ ਜਿਹੜਾ ਰਹੇਗਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਰਹੇਗਾ। ਆ ਦੇਖੋ, ਚੈੱਕ ਕਰੋ ਕਿ ਨਾ ਗਾਜਰੀ ਕਲਰ ਨਾ ਪੀਚ ਕਲਰ, ਮਿਡਲ ਜਿਹਾ ਕਲਰ ਹੈ, ਕਿਉਂਕਿ ਵੀਡੀਓ ਦੇ ਵਿੱਚ ਪ੍ਰੋਪਰ ਕਲਰ ਕਈ ਵਾਰੀ ਨਹੀਂ ਆਉਂਦਾ, ਬਟ ਰੀਅਲ ਦੇ ਵਿੱਚ, ਲਾਈਵ ਦੇ ਵਿੱਚ ਦੇਖੋਗੇ ਤਾਂ ਕਲਰ ਪ੍ਰੋਪਰ ਨਜ਼ਰ ਆਏਗਾ। ਆ ਦੇਖੋ, ਕਲਰ ਚੈੱਕ ਕਰੋ, ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ, ਨਾ ਪੀਚ ਕਲਰ ਨਾ ਪਿੰਕ ਕਲਰ। ਦੇਖੋ ਆਹ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ, ਸਪੇਸ ਦੇ ਕੇ ਪ੍ਰਿੰਟਿੰਗ ਕਰੀ ਹੋਈ ਹੈ, ਬਹੁਤ ਹੀ ਪਿਆਰੀ ਪ੍ਰਿੰਟਿੰਗ ਕਰੀ ਹੋਈ ਹੈ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਲੈਣ ਵਾਸਤੇ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। Sunny silk store Rajpura, Punnia boutique Rajpura, dupatta market near Mahavir handloom ਤੇ ਮਾਰਕੀਟ ਦੇ ਅੰਦਰ ਹੈਗੀ ਸਾਡੀ ਸ਼ਾਪ। ਤੇ ਲੋਕੇਸ਼ਨ ਤੁਸੀਂ ਸੈਂਡ ਕਰਾਉਣਾ ਚਾਹੁੰਦੇ ਹੋ ਤਾਂ ਲੋਕੇਸ਼ਨ ਵੀ ਸੈਂਡ ਕਰਾ ਸਕਦੇ ਹੋ। ਸਾਡਾ ਜਿਹੜਾ WhatsApp number ਰਹੇਗਾ ਅੱਠ ਅੱਠ ਚਾਰ ਸੱਤ ਪੰਜ ਨੌਂ ਅੱਠ ਸੱਤ ਸੱਤ ਜ਼ੀਰੋ, ਇਸ ਨੰਬਰ ਤੇ ਤੁਸੀਂ ਲੋਕੇਸ਼ਨ ਵੀ ਸੈਂਡ ਕਰਾ ਸਕਦੇ ਹੋ ਇਸ ਨੰਬਰ ਤੇ। ਤੇ ਕੋਈ ਵੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਹੈ, ਚਾਹੇ ਇੱਕ ਸੂਟ ਪਸੰਦ ਹੈ, ਦੋ ਸੂਟ ਪਸੰਦ ਹੈ, ਤਿੰਨ ਸੂਟ ਪਸੰਦ ਹੈ, ਲੈਣਾ ਚਾਹੇ ਤੁਸੀਂ ਇੱਕ ਹੈ ਤਾਂ ਸ਼ੇਅਰ ਹਮੇਸ਼ਾ ਦੋ ਤਿੰਨ ਫੋਟੋ ਹੀ ਕਰਿਆ ਕਰੋ। ਕਈ ਵਾਰੀ ਕੀ ਹੁੰਦਾ, ਕਾਫੀ ਕਸਟਮਰ ਸਾਡੀ ਵੀਡੀਓ ਨੂੰ ਲਾਈਕ ਕਰਦੇ ਆ, ਦੇਖਦੇ ਆ, ਤਾਂ ਹਰ ਇੱਕ ਕਸਟਮਰ ਦੀ ਇੱਕੋ ਹੀ ਸੂਟ ਦੇ ਵਿੱਚ ਜਾਂ ਕੋਈ ਦੋ ਜਾਂ ਤਿੰਨ ਸੂਟ ਦੇ ਵਿੱਚ ਹੀ ਡਿਜ਼ਾਈਨਿੰਗ ਦੇ ਵਿੱਚ ਹੀ ਮਾਈਂਡ ਦੇ ਵਿੱਚ ਰਹਿੰਦਾ, ਤਾਂ ਹਰ ਕਿਸੇ ਨੂੰ ਕਲਰ ਕਰਕੇ ਹੀ ਸੂਟ ਪਸੰਦ ਆਉਂਦਾ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ। ਤੇ ਹਮੇਸ਼ਾ ਦੋ ਤਿੰਨ ਫੋਟੋਆਂ ਹੀ ਸੈਂਡ ਕਰਿਆ ਕਰੋ, ਜਿਹਦੇ ਨਾਲ ਸਾਨੂੰ ਵੀ ਆਪਸ਼ਨ ਮਿਲੇ ਤੇ ਤੁਹਾਨੂੰ ਵੀ option. Thank you so much. Video ਨੂੰ ਜ਼ਰੂਰ ਜ਼ਰੂਰ ਸ਼ੇਅਰ ਕਰਨਾ।